That is something big ਦੇਖੇ ਤਨ ਮੀ ਸੁਣ ਪ੍ਰਾਪਦੇ ਏਹੇ ਤਨ ਦੇ ਸੁਣ ਪ੍ਰਾਪਦੇ ਦੇਖੇ ਤਾਪ ਕਦਮ ਆਪਣੇ ਦੇਹ ਨਾਮ ਅਜੇ ਆਪਣੇ ਜੀਹੇ ਦੇਖੋ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਛਾਏ ਦਸਵੀਂ ਪ੍ਰਥਮ ਭਗਵਤੀ ਸਮਰਪਤਾਇ ਗੁਰੂ ਨਾਨਕ ਦੇਵ ਆਇਓ ਇਸੇ ਅੰਦਰ ਗੁਰਤੇ ਅਮਰਦਾਸ ਆਸਰਾਮ ਦਾਸੇ ਹੋਏ ਸਹਾਇ

ਸੰਦਾ ਪਿਆਰਿਆਂ ਚੋਹਾ ਸਾਹਿਬ ਜਗਿਆ ਚਾਲੀਆਂ ਮੁਕਤਿਆਂ ਹੱਥਿਆ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਵ ਚਲਾਈ ਤੇ ਗਵਾਹੀ ਦੇਖ ਕੇ ਅਰਦੇਸ ਕੀਤਾ ਤੇਰਾ ਪਿਆਰਿਆਂ ਸੁਪਿਆਰਿਆਂ ਦੀ ਕਮਾਈ ਦਾ ਅੰਤਰ ਕੀ ਖਾਲਸਾ ਜੀ ਬੋਲੋ ਜੀ ਸਿੰਘਾਂ ਸਿੰਘੜੀਆਂ ਧਰਮ ਦੇ ਸੀਸ ਦਿੱਤੇ ਬੰਦ ਬੰਦ ਘਟਾਏ ਖੋਪਰੀਆਂ ਲਹਾਈਆਂ ਚਰਖੜੀਆਂ ਤੇ ਚੜ੍ਹਿਆਰਿਆਂ ਨਾਲ ਚਿਰਾਏ ਗਏ ਗੁਰਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾ ਨਾਲ ਨਿਭਾਈ ਪੈਰਾਂ ਦੀ ਕਮਾਈ ਦਾ ਧਿਆਨ ਪਰ ਕੇ ਖਾਲਸਾ ਦੀ ਬੋਲੋ ਜੀ ਵਾਹਿਗੁਰੂ ਪੰਗਾ ਤੱਤਾ ਸਰਬੱਤ ਗੁਰਦਵਾਰਿਆਂ ਦਾ ਧਿਆਨ ਪਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਦੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਦੀ ਕੋ ਵਾਹਿਗੁਰੂ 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 ਚੱਤੇ ਆਵੇ ਚੱਤੇ ਆਉਣ ਦਾ ਸਰਕਾਰ ਸਰਬ ਸੁਖੋ ਵੀ ਗਹਣਾ ਖਾਲਸਾ ਦੀ ਸਾਇਮ ਤਹਰ ਤਹਰ ਛਿਆ ਰਿਆਤ ਦੀਬ ਤੇਗ ਫਤਿਹ ਦੰਦਗੀ ਪਾਲ ਪੰਥ ਕੀ ਦੇਵ ਸ੍ਰੀ ਸਾਹਿਬ ਦੀ ਸਹਾਇ ਕਾਲ ਸੇਵੀ ਕੇ ਬੋਲ ਬਾਲੇ ਬੋਲੋ ਜੀ ਸਿੱਖਾਲੂ ਸਿੱਖੇ দান ਤੇ ਸੁਦਾਨ ਰਹਤ ਦਾਨਬ ਦੇਖ ਤਾਨਵ ਸਾਹ ਦਾਨ ਪ੍ਰੂ ਸਾਦਾਨ ਤਨ ਅਸਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਚਨਾਨ ਚੌਕੀਆਂ ਟੰਡੇ ਬੁੰਗੇ ਜੁਗੋ ਜੁਗ ਅਤਲ ਧਰਮ ਕਾ ਜੈਕਾਰ ਬੋਲੋ ਜੀ ਸਿੱਖਾਂ ਦਾ ਮਨ ਵਿੱਚ ਆ ਮਾਤੀ ਉੱਚੀ ਮਤ ਪੱਤ ਦਾ ਰੱਖਾ ਬਾਰੇ ਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰਦੀ ਆਉ ਸ੍ਰੀ ਗੁਰੂ ਕਾਲ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਤਾ ਮਹਾਂ ਦੇ ਜਿੰਨਾ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਕੁੱਲੇ ਦਰਸ਼ਨ ਦੇ ਦਾਰ ਅਬੀ ਸੇਵਾ ਸੰਭਾਲ ਦਾ ਦਾਣ ਪ੍ਰਿੰਤਾਰੇ ਖਾਲਸਾ ਜੀਨ ਬਖਸ਼ੂ ਥੇਨ ਮਾਰੇ ਆ ਦੇ ਮਾ ਨੇ ਤਾਰੇਆਂ ਦੇ ਤਾਣ ਨੇਉਟਿਆਂ ਦੇ ਰੋਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ حضور ਅਰਦਾਸ ਬੇਨਤੀ ਜੋੜੀਆਂ ਸੱਚੀ ਪਾਛਾ ਦੀ ਆਉ ਚਾਰ ਪੈਰ ਰਹਿਣਾ ਜੀ ਦੇ ਬਾਣੇ ਅੰਦਰ ਬਤੀਤ ਹੋਈ ਚਾਰ ਪਰ ਵਿਹਾੜਾ ਆਪਣੇ ਬਾਣੇ ਅੰਦਰ ਬਤੀਤ ਕਰਵਾਣਾ ਆਮਰੈ ਸ਼੍ਰੀ ਗੁਰਦਵਾਰਾ ਨਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦਵਾਰਾ ਸ਼੍ਰੀ ਰਗਨੂ ਸਾਹਿਬ ਜੀ ਵਿਖੇ ਪਾਵਨ ਦਰਬਾਰ ਅੰਦਰ ਸਤਿਗੁਰੂ ਜੀ ਆਪ ਜੀ ਦੇ ਸੋਨੇ ਸਿੰਘਾਸਨ ਪਿਆਰ ਕੀਤੇ ਗਏ ਹਨ ਆਪ ਜੀ ਦੀ ਕਿਰਪਾ ਗੁਰੂ ਸਿੰਘਾਸਨ ਦੇ ਪ੍ਰਕਾਸ਼ ਮਨ ਉੱਪਰ ਕੇ ਖੁੱਲੇ ਦਰਸ਼ਨ ਦੇ ਦਾਰ ਪਾਵਨ ਪਰਮਾਨੰਦਿਸ਼ ਕੀ ਸਨਦਾਂ ਉਪਰਕਾਰ ਕਰੂ ਦਰਦੇ ਆਈ ਸੰਗਤ ਦੀ ਦਰ ਆਜਰੀ ਪੈਲੁਰ ਪੇਟਾਵਾਂ ਉਸੇ ਬਾਬਾ ਦਰਪਰਵਾਰ ਕਰਨੀਆ ਡਰਉ ਘਰਉ ਸਿੱਖੀ ਸਿਦਕ ਪ੍ਰਸਾਦ ਨਾਮ ਦਾਣ ਰਖਣਾ ਸ਼ੋਭ ਪਾਲਣਾ ਪੂਰੀਆ ਕਰਨੀਆ ਸਰਬੱਤ ਦੇ ਕਾਰਜ ਰਾਸ ਕਰਨੇ ਯਾਤਰਾ ਸਭਲ ਕਰਨੇ ਸਾਧਗੁਰੂ ਜੀ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ सुख आसर स्थाना दिलि भाई वाहिगुरू जी का ख़ाल वाहेगुरु जी फते बोल सु No, no, no.